ਕਹੀ ਜਾਂਦੇ ਆ, ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ। ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਆ। ਅਸੀਂ ਡੀਸੀ ਦਫ਼ਤਰ ਚੋਂ ਆਏ, 600 ਬੰਦਾ ਹੁਣ ਮੰਗ ਪੱਤਰ ਦੇ ਕੇ। ਇੱਥੇ 15 ਟੀਚਰ ਨਾਨ ਐਲੀਜੀਬਲ ਆ। ਭਲਾ ਤੁਸੀਂ ਐਂ ਦੱਸੋ, 12ਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਬੀਏ ਆ, ਮੰਨੂ ਕੋਈ? ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। 3 ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਆ, ਪਰ ਇਹ ਟੀਚਰ 8 ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਦੇ ਕਿਉਂ ਜ਼ਿਆਦਾ ਆਈਆਂ?
ਬਾਕੀ ਬਾਈ ਅੱਜ ਸੋ ਯੂਨੀਅਨ ਤੁਸੀਂ ਵੀ ਹੋ, ਅਸੀਂ ਵੀ ਯੂਨੀਅਨ ਦੇ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦੇ ਹਮਾਇਤੀ ਮੰਨ ਦਿੰਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤੱਕ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਝੂਠ ਖਾਣੇ, ਸੁਣੋ, ਝੂਠ ਖਾਣੇ ਮਾਪੇ।
ਸਾਡੇ ਕੋਲ ਰਿਕਾਰਡਿੰਗ ਆ, ਝੂਠ ਖਾਣੇ ਮਾਪੇ ਕਿਹਾ ਸਾਨੂੰ।
ਰਿਕਾਰਡਿੰਗ ਸੁਣਾਈਏ, ਤੁਸੀਂ ਕਿਉਂ ਨਹੀਂ ਬੋਲਦੇ?
ਤੁਹਾਡਾ ਬੰਦਾ ਕਰਦਾ
ਬੋਲੋ, ਪੁੱਛੋ।
ਨਹੀਂ, ਪਿੰਡ ਦੇ ਪੁੱਛੋ ਵੀ ਤੁਹਾਡੇ ਨਾਲ ਬੰਦੇ ਕਿੰਨੇ ਆ, ਪਿੰਡ ਦੇ ਐ ਪੁੱਛੋ ਬੰਦੇ।
ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਣੇ ਆ ਸ਼ਾਮੇ, ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ।
ਤੁਹਾਨੂੰ ਮੇਰੇ ਮੂੰਹ ਤੁਹਾਨੂੰ ਗੱਲ ਦੱਸਦੇ ਆ, ਤੁਸੀਂ ਇਹਨਾਂ ਨੂੰ ਸਵਾਲ ਕਰੋ।
ਪਰ ਪੁੱਛੋ, ਅੱਜ ਪੁੱਛੋ ਸਾਨੂੰ। ਸੁਣੋ, ਆਹ ਮੁੰਡੇ ਦਾ ਨਾਂ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਕਲੀਅਰ ਕਰਾਂਗੇ।
ਹੁਣ ਇਹੀ ਉਗਰਾਹਾਂ 50-50 ਹਜ਼ਾਰ ਲੱਖ ਲੱਖ ਚ ਬੋਲਦਾ, ਅੱਜ ਕਿੰਨੇ ਕਮਾਉਂਦੇ ਆ?
ਪਰ ਵੀ ਬਣ ਕੇ ਹੱਥ ਬੰਨੇ ਆ, ਬਾਲ ਬੱਚੇ ਵਾਲੇ ਹੋ, ਐ ਨਾ ਕਰੋ।
ਹੋਰ ਨਹੀਂ ਤੁਹਾਡੇ ਨਾਲ ਨਹੀਂ, ਪਰ ਗੱਲ ਪੁੱਛੋ ਜਾ ਕੇ, ਸਵਾਲ ਕਰੋ।
ਮੰਨ ਗਏ, ਉਹ ਤਾਂ ਮੰਨ ਗਏ, ਉਹ ਤਾਂ ਕਹਿੰਦੇ ਸੱਦਾਂਗੇ ਤੁਹਾਨੂੰ, ਉਹ ਤਾਂ ਮੰਨ ਗਏ। ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ, ਕੁਝ ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਸਪੀਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਵਿੱਚੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ। ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ। 600 ਮਾਪੇ ਗਏ ਆ ਉੱਥੇ, ਤੜਕੇ ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ, ਇਹਨਾਂ ਦੇ ਖਿਲਾਫ ਆ। ਆ ਜੇ ਝੂਠ ਆ ਅਸੀਂ ਹੈ, ਫੇਰ ਸਾਨੂੰ ਝੂਠੇ ਹੋਣਾ ਮਨਜ਼ੂਰ ਹੈ। ਜੇ ਅਸੀਂ ਕੁੱਤੇ ਆ,
50-50 ਲੱਖ ਦੇ ਇਕੱਠ 'ਚ ਬੋਲਦਾ ਉਗਰਾਹਾਂ, ਅੱਜ ਦੇਖ ਲਓ ਕਿੰਨਾ ਕੁ ਸੀ।
50-50 ਲੱਖ ਅੱਗੇ 50 ਲੱਖ ਉੱਥੇ ਹੁਣ ਇੱਕ ਐਂ ਕਰੋ, ਗਰੁੱਪ ਦੇਖ ਲਓ, 50 ਤੋਂ ਵੱਧ ਜੇ ਮਾਂ ਪਿਓ ਹੋਣ ਗਲ ਵਢਾ ਦਿਆਂਗੇ। ਆ 600 ਮਾਪੇ ਬੈਠੇ ਆ।
ਮਾਪੇ ਆ ਫਿਰਦੇ ਆ।
ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਂ ਬਾਪ ਤੋਂ ਨਹੀਂ।
ਉੱਥੇ ਚੱਲੋ ਯਾਰ ਆਪਾਂ।
ਆ ਜਾਓ, ਚਲੋ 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 ਚਲੋ।
ਪਿਛਲੇ ਦੇ ਬਾਅਦ
ਗੁਰਵਿੰਦਰ,
ਕਿਸੇ ਦਾ ਧਰਨਾ ਲਾ ਦੋ ਬਾਹਰ।
ਮੇਰੇ ਪੇਜ ਤੇ ਲਾਈਵ ਚੱਲੀ, ਲਿੰਕ ਬਣਾ ਗਰੁੱਪ ਚ ਪਾ। ਮੇਰੇ ਹਰਪਾਲ ਢਿੱਲੋਂ ਲਾਈਵ, ਢਿੱਲੋਂ ਬਠਿੰਡੇ ਵਾਲਾ ਲਾਈਵ, ਮੇਰਾ ਪੇਜ ਢਿੱਲੋਂ ਬਠਿੰਡੇ ਵਾਲਾ ਪੇਜ ਤੇ ਚੱਲੀ ਜਾਂਦਾ, ਪੰਜਾਬੀ ਜਿਹੜਾ ਢਿੱਲੋਂ ਬਠਿੰਡੇ ਵਾਲਾ ਮੇਰਾ, ਉੱਥੇ ਮੁੱਛਾਂ ਜਿਹੀਆਂ ਲੱਗੀ ਹੋਈਆਂ।
ਹਾਂ ਵੀ ਚਲੋ ਵੀ ਚਲੋ ਚਲੋ ਬਸ। ਅਸੀਂ ਆਦਾ ਘਰ ਆ ਉਧਰ ਯਾਰ, ਸਾਡਾ ਘਰ, ਮੇਰਾ ਘਰ, ਮੈਂ ਨਾ ਜਾਵਾਂ, ਮੈਂ ਨਾ ਜਾਵਾਂ।
ਮੈਂ ਛੱਡੂੰਗਾ। ਮੈਂ ਛੱਡੂੰਗਾ।
ਤੁਸੀਂ ਐਂ ਕਹਿ ਦਿਓ ਵੀ ਸੰਵਿਧਾਨ ਨੂੰ ਚੈਲੰਜ ਕਰਨਾ ਜਾਇਜ਼ ਹੈ, ਅਸੀਂ ਪਿੰਡ ਛੱਡ ਦਿੰਦੇ ਹਾਂ। ਅਮਰੀਕ ਜੀ, ਅਮਰੀਕ ਜੀ, ਤੁਸੀਂ ਮੈਥੋਂ ਵੱਡੇ ਹੋ। ਅਸੀਂ ਆ ਭੈਣ ਦਾ ਉਧਰ ਘਰ ਹੈ। ਉਗਰਾਹਾਂ ਭੱਜਿਆ ਕਿਉਂ?
ਐਂ ਕਹਿੰਦੇ ਆ ਗੁੰਡੇ ਬੋਲਦੇ ਆ।
ਉਗਰਾਹਾਂ ਕਿਉਂ ਭੱਜਿਆ? ਅਸੀਂ ਝੂਠ ਖਾਣੇ ਆ? ਅਸੀਂ ਝੂਠ ਖਾਣੇ? ਗੁਰਦੁਆਰੇ ਬੋਲਦੇ
ਗੁੰਡੇ ਉਹ ਨੇ ਜਿਹੜੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਘੇਰਦੇ ਆ ਉੱਥੇ।
ਉਹ ਦਿਖੀ ਜਾਂਦਾ।
ਕੁੜੀਆਂ ਨੂੰ ਘੇਰੀ ਜਾਂਦੇ ਆ, ਧੱਕੇ ਦੇਈ ਜਾਂਦੇ ਆ। ਅਸੀਂ ਕੋਈ ਨਹੀਂ, ਬਿਸ਼ੂਆ ਨੂੰ ਬਣਾਵਾਂਗੇ ਡੰਗ ਉਹਦਾ ਬਿਸ਼ੂਆ ਦਾ। ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ,
ਨਾ, ਆਪਣੇ ਘਰ ਆ ਉਧਰ ਯਾਰ।
ਉੱਥੋਂ ਦੇ ਘਰ ਨੂੰ ਜਾਵਾਂਗੇ, ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ। ਅਸੀਂ ਹੁਣ
ਭੱਜਿਆ ਕਿਉਂ? ਅਸੀਂ ਆਉਂਦੇ ਸੀ ਇੱਥੇ।
ਲਿਆ ਤੂੰ ਲਿਆ ਲਿਆ ਮਗਰੀ ਲਿਆ।
ਲਿਆ। ਉਹ ਯਾਰ ਮੇਰੀ ਗੱਡੀ ਕਿਹੜਾ ਲਿਆਊ? ਮੇਰਾ ਗੱਡੀ ਲਏਗਾ? ਮੇਰਾ ਗੱਡੀ ਲੈ ਭੱਜ ਕੇ ਉੱਥੇ ਗੱਡੀ। ਬਾਈ, ਇਹ ਅੱਜ ਉਗਰਾਹਾਂ ਯੂਨੀਅਨ ਦਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨੂੰ ਪਤਾ ਲੱਗ ਗਿਆ ਕਿ ਮਾਪੇ ਮੈਨੂੰ ਸਵਾਲ ਕਰਨ ਆ ਰਹੇ ਆ, ਭੱਜ ਹੀ ਗਿਆ ਇੱਥੋਂ, ਭੱਜ, ਉਦੋਂ ਹੀ ਭੱਜ ਗਿਆ। ਅਸੀਂ ਰਾਮਪੁਰੇ ਤੱਕ ਜਦੋਂ ਆਏ ਆ, ਪ੍ਰਸ਼ਾਸਨ ਨੂੰ ਲੱਗ ਗਿਆ ਪਤਾ ਵੀ ਮਾਪੇ ਆ ਰਹੇ ਆ।
ਲੰਘਾਂਗੇ ਵੀ।
ਆਪਾਂ ਆਪਣੇ ਘਰੇ ਆਪਾਂ
ਘਰੇ ਨਹੀਂ ਵੜੇ, ਇਹ ਐਂ ਕਹਿੰਦੇ ਸੀ ਉਹ ਉੱਡ ਗਏ।
ਕਹਿੰਦਾ ਵੀ, ਕਹਿੰਦਾ ਅੱਗੇ ਅੱਗੇ ਭੱਜ ਗਏ। ਆ ਖੜੇ ਮਾਪੇ ਤਾਂ ਸਦਾ ਖੜੇ ਰਹਿਣਗੇ, ਆਖਰੀ ਦਮ ਤੱਕ ਖੜਾਂਗੇ। ਆ ਕਾਲੀਆਂ ਝੰਡੀਆਂ ਜੋਗਿੰਦਰ ਸਿੰਘ ਉਗਰਾਹਾਂ ਲਈ।
ਅਸੀਂ ਦੱਸਣਾ ਚਾਹੁੰਦੇ ਜਿਹੜੇ ਬੰਦੇ ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਵਿਹਲੜ ਧਰਨਾ ਲਾਈ ਬੈਠੇ ਆ। ਹਾਂ, ਚੈੱਕ ਕਰ ਲਓ, ਸਾਨੂੰ ਆਈਡੀ ਪ੍ਰੂਫ ਗਿਣਾ ਦਿਓ। 1200 ਬੱਚੇ, 1200 ਪੇਰੈਂਟ ਦੇ ਸਾਈਨ ਮੇਰੇ ਕੋਲ ਨੇ। ਕਰਾਓ 50 ਦੇ, 100 ਦੇ ਕਰਾਓ ਜ਼ਾਹਰ।
ਮਾਪੇ ਹਾਈ ਕੋਰਟ ਜਾ ਚੁੱਕੇ ਨੇ, ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਵੀ ਆਧਾਰ ਕਾਰਡ ਨਾ ਦਿਓ। ਹੈਂ, ਆਹ ਮਾਪੇ ਨੇ ਸਾਰੇ ਖੜੇ। ਅਸੀਂ
400 ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਹਾਂ।
ਹਾਈ ਕੋਰਟ ਠੋਕਿਆ।
ਚੈਲੰਜ ਕਰਦੇ ਹਾਂ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ। ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ।
ਉਹੀ ਜਾਊ।
ਨਾਨ ਐਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ, ਚਾਹੇ ਕੋਈ ਉਹਨਾਂ ਦੀ ਸਪੋਰਟ 'ਚ ਖੜੇ।
ਅੰਦਰ ਨਹੀਂ। ਕੁਛ ਮਰਜ਼ੀ ਹੋ ਜਾਏ। ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਜਾਵਾਂਗੇ।
ਹਾਂ।
ਕੋਈ ਨਹੀਂ, ਚਲੋ ਚਲੋ,
ਆਪਾਂ ਲੰਘਾਂਗੇ, ਖੜਦੇ ਨਹੀਂ।
ਆਪਾਂ ਜਾਣਾ ਆਪਣਾ ਰਾਈਟ ਹੈ ਨਾ ਆਪਾਂ ਤਾਂ।
ਨਹੀਂ, ਘਰ ਨੂੰ ਜਾਂਦੇ, ਘਰ ਨੂੰ।
ਘਰ ਨਾ, ਸਾਡਾ ਤਾਂ ਘਰ ਹੈ, ਘਰ ਹੈ, ਘਰ।
ਇਹ ਬੰਦ ਆ ਜੀ, ਇਹ ਬੰਦ ਆ ਗਲੀ।
ਵਾਲੀ ਬੰਦ ਆ।
ਕੁਛ ਨਹੀਂ ਕਰਦੇ।
ਸਾਡਾ ਘਰ ਹੈ, ਸਾਡਾ ਘਰ ਹੈ, ਸਾਡਾ ਘਰ ਹੀ ਉਧਰ ਹੈ।
ਨਹੀਂ ਜਾਂਦੇ।
ਸਾਡੇ ਘਰ ਨੂੰ ਰਾਹ ਹੀ ਨਹੀਂ ਦੁਬਾਰਾ। ਸਾਡਾ ਘਰ ਵੀ
ਓਏ ਆਹ ਗਲੀ ਬੰਦ ਆ ਜੀ ਇਹ। ਉਹ ਗਲੀ
ਆ ਸਾਰਾ ਅਸੀਂ
ਆ ਬੰਦ ਆ, ਆ ਸੀ।
ਤੁਸੀਂ ਮੂਹਰੇ ਵਗ ਜਾਓ ਗੱਡੀ।
ਪੂਰੇ ਵਗ ਜਾਓ, ਇਹਨਾਂ ਨੇ ਉਹ ਸਕੂਟਰੀ ਖੜੀ ਆ। ਉਹ ਇਹ ਤਾਂ ਬੰਦ ਆ ਜੀ।
ਉਹ ਸਾਰੇ ਦਾ ਪੀੜੀ
ਬੰਦ ਆ ਜੀ, ਉਹ ਲੰਘੇ ਨੇ, ਉਹ ਲੰਘੇ ਨੇ।
ਸੁਣੋ ਯਾਰ, ਮੈਂ ਗੱਲ ਸੁਣਾ।
ਜਿਹੜਾ ਕਾਇ ਦਿਨ ਹੋ ਗਏ ਜੀ ਉਹ ਕਰਦਿਆਂ ਨੂੰ, ਸਾਡੇ ਬੱਚੇ ਪੜ੍ਹਦੇ ਜੀ ਇੱਥੇ।
ਮੈਂ ਗੱਲ ਕਰੀ ਜਾਂਦਾ,
ਹਾਂ।
ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਦੂੰ ਇੱਕ ਮਿੰਟ ਚ।
ਚੁੱਪ ਕਰ ਜਾ, ਮੈਂ ਗੱਲ ਕਰੀ ਜਾਂਦਾ, ਚੁੱਪ ਕਰ ਜਾ ਸਰ।
ਬਕਵਾਸ ਕੀਤਾ ਤਾਂ ਸਾਰੀ ਗੱਲ ਸਾਡੀ ਹੋਈ ਹੋਈ ਆ, ਹੁਣ ਐਵੇਂ ਇੱਧਰ ਜੇ ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ।
ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਮੈਂ ਮੇਰੇ
ਉਹ ਜਾਂਦੇ
ਨਹੀਂ ਕਰਨੀ ਜੀ ਲੜਾਈ।
ਤੂੰ ਮੈਂ ਨਾ ਲੜ ਲਓ ਪਹਿਲਾਂ, ਇਹ ਲੜ ਲਓ।
ਜਾਂਦੇ ਨਹੀਂ, ਕਿਉਂ
ਨਹੀਂ
ਲੈ ਥੋੜਾ ਨਹੀਂ
ਲੜ?
ਸਰ ਜੀ, ਮਾਰੋ ਜੀ, ਮਾਰੋ
ਲੜ ਕੋਈ।
ਮਾਰੋ ਫਿਰ, ਮਾਰੋ ਮਾਰੋ।
ਮਾਰੋ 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 ਮਾਰੋ।
ਆਈ
ਹੱਥ ਲੈ ਗਈ ਯਾਰ।
ਆਈ
ਫਿਰ ਖੜ ਜਾਣੇ, ਫਿਰ ਖੜ ਜਾਣਗੇ ਸਰ।
ਆ ਧੱਕਾ ਆ ਬੰਦ। ਅਮਰੀਕ ਜੀ, ਆ ਗਲੀ ਬੰਦ ਆ, ਅਸੀਂ ਉਹ ਗਲੀ ਆਉਣਾ।
ਸਰ, ਇਹ ਧੱਕਾ ਜੀ, ਇਹ ਧੱਕਾ ਜੀ
ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ ਹੈ,
ਯਾਰ ਮੁੜ ਜਾ, ਮੁੜ ਜਾ।
ਸਰ। ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ, ਤੁਸੀਂ
ਇਹ ਧੱਕਾ। ਅਸੀਂ ਅਸੀਂ ਹੋਣ ਨਹੀਂ ਦਿੰਦੇ,
ਫਿਰ ਮੈਂ ਪੂਰਾ ਕੋਆਪਰੇਟ ਕਰਦਾ। ਤੁਸੀਂ ਉੱਥੇ ਆਖਿਆ ਮੈਂ ਵੇਲਾ ਤੁਹਾਨੂੰ ਅੱਧੇ ਪਿੰਡ ਦਾ ਗੇੜਾ ਲਵਾਤਾ, ਇੱਧਰ ਦੀ ਅੱਧੇ ਦਾ ਹੋਰ ਲਾ ਲਓ। ਆਖੇ ਲੱਗੀ ਤਾਂ ਮੈਂ
ਅਸੀਂ ਗੇੜਾ ਲਾਉਣਾ
ਅਸੀਂ ਕਿਹੜਾ ਹੋਣਾ
ਯਾਰ ਉੱਥੇ ਜਾ ਯਾਰ।
ਨਾ ਲਾਉਣਾ
ਆ ਕੇ ਗੱਲ ਸੁਣ,
ਸਾਰਾ ਸਾਰਾ
ਚੱਲ ਕੋਈ ਨਹੀਂ, ਕੋਈ ਨਹੀਂ,
ਆਖੇ ਲੱਗੀ ਤਾਂ ਫਿਰ ਸ਼ੇਰ ਤੇ
ਅਸੀਂ ਨਹੀਂ ਕਰਦੇ ਕੁਛ ਨਹੀਂ।
ਕੋਈ ਨਹੀਂ, ਕੋਈ ਨਹੀਂ, ਜਾਂਦੇ
ਨਹੀਂ ਲਾਉਂਦੇ ਸਾਡੇ ਤੇ
ਤੁਹਾਡਾ ਜਲੂਸ ਕਢਾਉਂਗੇ ਫਿਰ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਡਿਪਟੀ ਸਾਹਿਬ,
ਨਾ ਤਾਂ ਨਹੀਂ ਲਾਉਂਦੇ। ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਸੁਣੋ।
ਮੈਂ ਗੱਲ ਸੁਣ ਲਓ ਮੇਰੀ ਗੱਲ।
ਓਏ ਫਿਰ ਆਖੇ ਲੱਗ।
ਕੋਈ ਨੀ, ਚੱਲ ਪਗੜੀ ਪਗੜੀ ਜਾਂਦੇ ਜਾਂਦੇ ਅਸੀਂ
ਪਹਿਲਾਂ ਵੀ ਤੁਹਾਡੇ ਕਹਿਣੇ ਜੀ ਹੁਣ ਵੀ ਤੁਸੀਂ ਕਰ ਦੇਣਾ।
ਤੁਹਾਡੇ ਕਹਿਣ ਤੋਂ ਬਾਹਰ ਆ ਕਿਤੇ ਅਸੀਂ ਪਰ ਬਸ ਨਹੀਂ, ਅਸੀਂ
ਹਾਂ, ਚਲੋ ਕੋਈ ਗੱਲ ਨਹੀਂ ਸਰ। ਕੱਲ ਤੁਹਾਡੀ ਹੈ ਜੀ, ਪਰਸੋਂ ਅਸੀਂ ਮੰਨਣੀ ਨਹੀਂ ਕਿਸੇ ਦੀ।
ਪਰਸੋਂ ਠੀਕ ਹੈ।
ਹਾਂ, ਠੀਕ ਹੈ ਵੀ
ਹਰ ਵਾਰ ਸੁਣਦੇ ਕਹਿੰਦੇ ਭਾਈ ਡਿਪਟੀ ਸਾਹਿਬ ਨੇ ਕੱਲ ਦਾ ਟਾਈਮ ਲੈਤਾ, ਡਿਪਟੀ ਸਾਹਿਬ ਕੱਲ ਦਾ ਟਾਈਮ ਲੈਂਦੇ ਆ।
ਕੱਲ ਆਪਾਂ ਪ੍ਰਸ਼ਾਸਨ ਨੂੰ ਦੇ ਪਰਸੋਂ ਆਪਾਂ ਨੂੰ ਜੋ ਕਰਾਂਗੇ।
ਕੱਲ ਡਿਪਟੀ ਸਾਹਿਬ ਕੱਲ ਦਾ ਟਾਈਮ ਲੈ ਰਹੇ ਆ। ਹਾਂ, ਮੇਰੇ ਕੋਲ
ਅੱਜ ਤਾਂ ਜੀ ਬੱਚਿਆਂ ਦੇ ਮਾਰੇ ਫਿਰਦੇ ਬੱਚਿਆਂ ਦੇ ਮਾਰੇ।
ਦੇਖੋ, ਟਾਈਮ ਲੈ ਕੇ ਮੁੱਕਰ ਜਾਂਦੇ ਹੋ। ਠੀਕ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਚਲੋ ਚਲੋ,
ਹੈ, ਆਪਾਂ
ਕੋਈ ਨਹੀਂ, ਗੱਡੀਆਂ ਬੈ ਕਰ ਲੈਣੀ।
ਕਰ।
ਪੰਜ ਬੰਦੇ ਆਦੇ ਲੈ ਜਿਓ ਜੇ
ਹਾਂ, ਉਹ ਕੋਈ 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 ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ,
ਮੰਨੀ ਕਿ ਸਾਡੀ ਉਹ ਨਾ ਮੰਨੀ ਗੱਲ ਲੈ ਜਿਓ।
ਕੋਈ
ਮੈਂ ਤੁਹਾਨੂੰ ਸ਼ਾਮ ਨੂੰ
ਕੋਈ ਨਹੀਂ, ਫੋਨ ਫੋਨ
ਆ ਦੋ ਛੁੱਟੀਆਂ ਨਾਲ ਆਉਂਦੀਆਂ, ਨਿਬੇੜ ਦੇਣਾ ਸੀ।
ਮੈਂ ਕੋਈ ਨਹੀਂ, ਕੋਈ ਨਾ।
ਮੈਂ ਸ਼ਨੀਵਾਰ ਮੇਰੀ ਸਾਰੀ ਗੱਲ ਹੋ ਗਈ ਸੀ।
ਬੈਨਾਂ 'ਚ ਬਹਿ ਕੇ ਬੈ ਕੀ ਮੋੜ ਲਓ, ਚਲੋ ਯਾਰ।
ਹੈਲੋ, ਫੇਰ ਨਹੀਂ
ਚਲੋ।
ਕੋਈ ਨਾ, ਚਲੋ।
ਮੁੜਨਾ, ਤੁਰ ਕੇ ਚਲੋ, ਆਂਦੀ ਪੁੱਠੇ ਨਹੀਂ ਮੁੜਨਾ।
ਚਲੋ, ਆਏ ਚਲੋ।
ਇਹ ਮੁੜ ਕੇ ਤਾਂ ਸਾਡੇ ਹੀ ਇਰਾਦੇ ਹੋ ਜਾਣਗੇ। ਨਹੀਂ ਸਰ,
ਨਹੀਂ, ਅਸੀਂ ਤੁਹਾਡਾ ਨਹੀਂ, ਅਸੀਂ ਤੁਹਾਡਾ।
ਆਈ ਤੁਹਾਡੇ ਨਾਲ ਆਈ ਸੀ, ਕੋਈ ਨਜ਼ਰ ਵਾਲੀ ਗੱਲ ਨਹੀਂ।
ਮੇਰੇ ਕੰਮ ਤੋਂ ਹੁਣ ਕਰਾ ਨਹੀਂ ਜਾਂਦਾ, ਮੇਰੇ ਕੰਮ ਤੋਂ ਕਰਾ ਨਹੀਂ ਜਾਂਦਾ, ਮੈਂ ਕਿਵੇਂ ਕਰਾਂ?
ਹੈ ਤੇਰੇ ਘਰ ਦਾ ਪਤਾ ਲੱਗੂ।
ਮੈਂ ਖੜਾ, ਮੇਰੇ ਕੰਮ ਸੜਕ ਹੀ ਨਹੀਂ ਕੋਈ।
ਚੱਲ ਕੋਈ ਤੂੰ ਆ ਫਿਰ, ਤੈਨੂੰ ਤੂੰ ਤੈਨੂੰ ਆਵੇ ਤੈਨੂੰ ਕਿੱਧਰ ਇਹਦਾ ਖੇਦਾ ਰਾਹ ਤੇ ਕਰਾਂਗੇ ਸਿਰੇ ਤੇ ਚੱਲ ਮੈਂ।
ਹੁਣ ਕਿੱਧਰ, ਇੱਧਰ ਕਿੱਧਰ ਬੋਲਦਾ? ਮੇਰੇ ਕੋਲ ਆਹ ਕਰਤੇ ਕਰ ਮੈਂ ਖੜਾ।